R P D twenty-four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, welcome, ਜੀ ਆਇਆਂ ਨੂੰ। ਜਦੋਂ ਵੀ ਸਮਰ ਆਉਂਦੀ ਆ ਤੇ ਫਿਰ ਤੁਹਾਡੇ ਸਾਡੇ ਚਿਹਰਿਆਂ ਤੇ ਆਮ ਹੀ ਖੁਸ਼ੀ ਆ ਜਾਂਦੀ ਆ। ਖੁਸ਼ੀ ਆਉਣੀ ਵੀ ਬਣਦੀ ਆ, ਕਿਉਂਕਿ ਚਾਹੇ ਉਹ ਆਪਾਂ ਖੇਡ ਮੇਲਿਆਂ ਦੀ ਗੱਲ ਕਰੀਏ, ਸ਼ੋਆਂ ਨੂੰ ਲੈ ਕੇ ਗੱਲ ਕਰੀਏ ਤੇ ਖਾਸ ਤੌਰ ਤੇ ਕਬੱਡੀ। ਕਬੱਡੀ ਇਹ ਇੱਕ ਇਹੋ ਜਿਹੀ ਗੇਮ ਆ, ਜੇ ਕਿਸੇ ਨੇ ਸਾਡੇ ਵਰਗੇ ਨੇ ਨਹੀਂ ਵੀ ਖੇਡੀ, ਉਹ ਵੀ ਅ, ਦਿਲੋਂ ਪਿਆਰ ਕਰਦਾ। ਤਾਂਹੀਓ ਤੇ ਅਸੀਂ ਮਾਂ ਖੇਡ ਕਬੱਡੀ ਕਹਿੰਦੇ ਆ। ਤੇ ਖਾਸ ਤੌਰ ਤੇ can Sikh culture ਦਾ ਇਕਤਾਲੀਵਾਂ ਕਬੱਡੀ ਕੱਪ ਜਿਹੜਾ ਹੋਣ ਜਾ ਰਿਹਾ ਬਾਰਾਂ ਜੁਲਾਈ ਨੂੰ ਪਾਵਰ ਏਟ ਦੀਆਂ ਖੁੱਲੀਆਂ ਗਰਾਊਂਡਾਂ ਦੇ ਵਿੱਚ, ਸਾਨ੍ਹਾਂ ਦੇ ਭੇੜ ਹੋਣਗੇ। ਲਹਿੰਦਾ ਤੇ ਚੜ੍ਹਦਾ ਪੰਜਾਬ ਦੀ ਆਪਾਂ ਗੱਲ ਕਰੀਏ ਤੇ ਅੱਜ ਮੈਂ ਵਧਾਈ ਦੇਣੀ ਚਾਹੁੰਦਾ ਬਾਈ ਸੁੱਖਾ ਮਾਨ, ਸ਼ੱਬਾ ਥਿਆੜਾ ਉਹਨਾਂ ਨੂੰ, ਜਹਾਜ਼ ਦਾ ਜਹਾਜ਼ ਭਰ ਕੇ ਜਿਹੜਾ ਪਾਕਿਸਤਾਨ ਤੋਂ ਜਿਹੜਾ ਜੀ ਪਲੇਅਰਾਂ ਦਾ ਇਹ ਪਹੁੰਚ ਗਿਆ ਤੇ ਜਿੱਥੇ ਅਸੀਂ ਉਹਨਾਂ ਨੂੰ ਜੀ ਆਇਆਂ ਆਖਾਂਗੇ। ਤੇ ਨਾਲ ਹੀ ਦਰਸ਼ਕੋ, ਸਰੋਤਿਓ, ਤੁਹਾਡੇ ਵਾਸਤੇ ਵੱਡੀ ਖੁਸ਼ਖਬਰੀ ਇਹ ਆ, ਇਸ ਟੂਰਨਾਮੈਂਟ ਦੀ ਕੋਈ ਵੀ ਟਿਕਟ ਨਹੀਂ, ਕੋਈ ਵੀ ਟਿਕਟ ਨਹੀਂ ਗੀ, ਫ੍ਰੀ ਬਿਲਕੁਲ ਟੂਰਨਾਮੈਂਟ। ਤੁਹਾਨੂੰ ਜਿਹੜਾ ਚੋਟੀ ਦੇ ਪਲੇਅਰਾਂ ਨੇ ਜਿੱਥੇ ਪ੍ਰਦਰਸ਼ਨੀ ਵਧੀਆ ਕਰਨੀ ਆ, ਬਸ ਇਦਾਂ ਹੋਣਾ ਵੀ ਇੱਕ ਪੁਆਇੰਟ ਉੱਧਰ ਵੱਧ ਗਿਆ, ਅੱਧਾ ਪੁਆਇੰਟ ਉੱਧਰ ਘਟ ਗਿਆ, ਐਸੇ ਤਰ੍ਹਾਂ ਜਿਹੜੇ ਮੁਕਾਬਲੇ ਹੋਣਗੇ। ਤੇ ਬਿੱਗ ਕਬੱਡੀ ਦਾ ਇਸ ਮੈਂ ਕਹਾਂਗਾ ਟੂਰਨਾਮੈਂਟ ਦਾ ਜਿਹੜੀ ਅਸੀਂ ਪੂਰੀ ਫੈਡਰੇਸ਼ਨ ਆ, ਕਲੱਬਾਂ ਜਿੰਨੀਆਂ, ਉਹਨਾਂ ਨੂੰ ਵਧਾਈ ਜਿੱਥੇ ਦਿੰਨੇ ਆ ਤੇ ਤੁਹਾਨੂੰ ਵੀ ਇਹ ਗੁਜ਼ਾਰਿਸ਼ ਕਰਦੇ ਆ, ਸਮੇਂ ਚੋਂ ਸਮਾਂ ਕੱਢ ਕੇ ਬਾਰਾਂ ਜੁਲਾਈ ਨੂੰ ਤੁਸੀਂ ਹੁੰਮ ਹਮਾ ਕੇ can Sikh culture ਦਾ ਆਪਾਂ ਹੋਰ ਵੀ ਮਾਣ ਜਿਹੜਾ ਵਧਾਉਣਾ। ਜੇ ਪਹਿਲਾਂ ਤੋਂ ਆਪਾਂ ਗੱਲ ਕਰ ਲਈਏ, ਮੈਨੂੰ ਤੇ ਆਏ ਨੂੰ ਭਾਵੇਂ ਪੱਚੀ ਕੁ ਸਾਲ ਦਾ ਸਮਾਂ ਹੋ ਗਿਆ, ਇਕਤਾਲੀਵਾਂ ਕਬੱਡੀ ਕੱਪ ਦੇਖੋ ਕਿੰਨਾ ਸਮਾਂ ਹੋ ਗਿਆ ਜਦੋਂ ਤੋਂ can ਸਿੱਖ ਜਿਹੜੀ ਆ ਇਹੋ ਟੂਰਨਾਮੈਂਟ ਕਰਵਾਉਂਦੀ ਆ। ਤੇ ਚਲੋ ਐਸੇ ਹੀ ਤਰ੍ਹਾਂ ਤੁਸੀਂ R P D twenty four ਦੇ ਨਾਲ ਬਣੇ ਰਹਿਣਾ। ਟਰਮੀਨਲ ਵਨ ਤੇ ਟਰਮੀਨਲ ਥ੍ਰੀ ਅਸੀਂ ਏਅਰਪੋਰਟ ਤੇ ਜਿਹੜਾ ਜੀ ਪਹੁੰਚ ਗਏ ਆ ਤੇ ਪਲੇਅਰਾਂ ਨੂੰ welcome, ਜੀ ਆਇਆਂ ਆਖਦੇ ਆ। ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚੁਤਾਲੀ ਚੁਤਾਲੀ ਮੇਰਾ ਨੰਬਰ ਆ। ਕੋਈ ਵੀ ਤੁਹਾਡਾ ਬਿਜ਼ਨਸ ਜਾਂ ਇਸ਼ਤਿਹਾਰ, ਐਡ ਵਗੈਰਾ ਦੇਣਾ ਹੁੰਦਾ ਤੇ ਸਾਨੂੰ ਵੀ ਖੁਸ਼ੀ ਹੋਵੇਗੀ, ਜਰੂਰ ਸਾਡੇ ਨਾਲ ਸੰਪਰਕ ਕਰਿਆ ਕਰੋ। ਡੇਲੀ ਦੇ ਦੋ ਰੇਡੀਓ ਪ੍ਰੋਗਰਾਮ ਅਸੀਂ ਕਰਦੇ, ਰੌਣਕ ਪੰਜਾਬ ਦੀ ਸੱਤ ਸੌ ਸੱਤਰ A M ਤੇ ਪਿਛਲੇ ਅਠਾਰਾਂ ਸਾਲਾਂ ਤੋਂ, ਉਡੀਕ ਅਸੀਂ ਤੇਰਾਂ ਸੌ ਪੰਜਾਹ A M ਤੇ। ਸਾਰੇ ਹੀ ਪ੍ਰੋਗਰਾਮਾਂ ਨੂੰ ਐਸੇ ਦੀ ਤਰ੍ਹਾਂ ਤੁਸੀਂ ਪਿਆਰ ਦਿੰਦੇ ਰਹਿਣਾ ਤੇ ਚਲੋ ਆਪਾਂ ਮਿਲਦੇ ਹਾਂ ਪਲੇਅਰਾਂ ਨੂੰ ਜੀ।
ਜੀ ਆਇਆਂ ਨੂੰ।
ਇਹ ਸੋਢੀ ਨਾਗਰਾ ਜੀ, TORONTO ਦੇ ਮੀਡੀਆ ਦੇ ਮੇਨ ਬੰਦੇ ਆ ਇਹ।
ਹਾਂਜੀ, ਹਾਂ, ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਗੱਲ ਨੀ।
ਦੇ ਲਾ ਵਿਚਾਰਾ ਕਿਵੇਂ ਆਇਆ ਅੱਜ।
ਤੁਸੀਂ ਏਡੀ ਦੂਰੋਂ ਆਏ ਕਿ ਨਹੀਂ?
ਤੁਹਾਡੀ ਮੁਹੱਬਤ ਹੈ ਭਾਜੀ।
ਹਾਂ, ਨਹੀਂ ਨਹੀਂ ਯਾਰ, ਤੁਸੀਂ ਦਿਲੋਂ ਪਿਆਰ ਆ ਤੁਹਾਨੂੰ। R P D ਚੌਵੀ ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ। ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਦੇ ਆ ਰਹੇ ਹਾਂ ਵੀ ਲਹਿੰਦਾ ਤੇ ਚੜ੍ਹਦਾ ਪੰਜਾਬ ਦੇ ਪਲੇਅਰ ਜਿੱਥੇ ਕਹਾਂਗਾ ਭਰਾ ਆ, ਪਿਆਰ ਦੀ ਇੱਕ ਸਾਂਝ ਆ ਤੇ ਕਬੱਡੀ ਦਾ ਉਹ ਸਮਾਂ ਆ ਗਿਆ। ਬਾਰਾਂ ਜੁਲਾਈ ਦੀ ਗੱਲ ਕਰੀਏ, ਸੁੱਖਾ ਮਾਨ ਬਾਈ ਹੁਣੀ ਸਾਡੇ ਨਾਲ ਆ। ਮਾਨ ਸਾਹਿਬ, welcome ਜੀ ਆਇਆਂ ਨੂੰ।
ਧੰਨਵਾਦ ਸੋਢੀ ਸਾਹਿਬ।
ਹਾਂ,
ਤੇ ਤੁਸੀਂ ਭਰਾ ਅੱਜ ਦੇਖ ਲਾ ਜਿਹੜੇ ਜਿਹੜੇ ਹਾਲ ਦੇ ਵਿੱਚ ਸਾਡਾ ਭਰਾ ਆਇਆ, ਕਿਆ ਬਾਤ ਆ, ਸਿਰ ਮੱਥੇ ਆ।
ਨਹੀਂ ਦਿਲੋਂ ਪਿਆਰ ਆ ਭਾਜੀ ਕਬੱਡੀ ਨੂੰ।
ਤੇ ਐਦਾਂ ਹੁੰਦੀਆਂ ਯਾਰੀਆਂ ਕਿ ਨਹੀਂ।
ਹਾਂ
ਪੈਰ ਤੇ ਪਲਾਸਟਰ ਲੱਗਿਆ ਤੇ ਭਰਾ ਸਾਡਾ ਏਅਰਪੋਰਟ ਤੇ ਆ ਗਿਆ ਸਾਡੇ ਨਾਲ ਦੇ ਨਾਲ।
ਹਾਂ, ਨਹੀਂ ਨਹੀਂ ਭਾਈ
ਤੇ ਆਪਣੇ ਜਵਾਨਾਂ ਦੇ welcome ਲਈ ਆਪਾਂ ਸਾਰੇ ਆਏ ਆ।
ਜੀ ਜੀ, ਸਹੀ ਗੱਲ, ਸਹੀ ਗੱਲ।
ਤੇ ਜਿਉਂ-ਜਿਉਂ ਮੁੰਡੇ ਨਿਕਲ ਹੀ ਜਾਣੇ, ਆਪਾਂ ਤਿਉਂ-ਤਿਉਂ ਸਾਰਿਆਂ ਨਾਲ ਗੱਲਬਾਤ ਕਰਨੀ ਅੱਜ।
ਹਾਂ
ਇਹਨਾਂ ਦਾ ਸਾਰਿਆਂ ਦਾ ਗਰਮਜੋਸ਼ੀ ਨਾਲ welcome ਕਰਕੇ ਇਹਨਾਂ ਨੂੰ ਆਪਾਂ ਗਰਾਊਂਡਾਂ ਤੱਕ ਲੈ ਕੇ ਜਾਣਾ, ਪਬਲਿਕ ਤੱਕ।
ਜੀ। ਔਰ ਖਾਸ ਤੌਰ ਤੇ ਮੈਂ ਸੁੱਖੇ ਪਹਿਲਾਂ ਵੀ ਗੱਲ ਕੀਤੀ ਆ, ਤੁਹਾਡੇ ਵਰਗੇ ਟਾਵੇਂ ਟਾਵੇਂ ਭਰਾ ਆ ਜਿਹੜੇ ਆਪਾਂ ਦਿਲੋਂ ਪਿਆਰ ਕਰਦੇ ਆ। ਔਰ ਭਾਵੇਂ ਪੱਚੀ ਕੁ ਸਾਲ ਮੈਨੂੰ ਆਏ ਨੂੰ ਹੋ ਗਿਆ, ਪਰ ਜਦੋਂ ਦੇਖੀਦਾ ਜਿਵੇਂ ਹੁਣ ਪੋਸਟਰ ਪੜ੍ਹ ਰਿਹਾ ਸੀ ਇਕਤਾਲੀਵਾਂ ਕਬੱਡੀ ਕੱਪ ਹਨਾ, ਤੁਸੀਂ ਕਦੋਂ ਦੇ ਇਸ ਕਬੱਡੀ ਦੇ ਨਾਲ, ਚਾਹੇ ਪੰਜਾਬ ਦੀ ਗੱਲ ਕਰ ਲਈਏ ਚਾਹੇ ਪਾਕਿਸਤਾਨ ਦੀ, ਆਪਾਂ ਤੁਸੀਂ ਜੁੜੇ ਆ।
ਹਾਂਜੀ ਜੀ ਜੀ
ਕਬੱਡੀ ਇੱਕ ਉਹ ਗੇਮ ਹੈ ਜਿਹਨੇ ਨਹੀਂ ਵੀ ਖੇਡੀ ਉਹ ਵੀ ਨਾਲ ਜੁੜਿਆ।
ਬਿਲਕੁਲ ਸੋਢੀ ਸਾਹਿਬ, ਪਹਿਲੀ ਗੱਲ ਤਾਂ ਆਪਾਂ ਸਾਰੇ ਹੀ ਕਬੱਡੀ ਦੇ ਕਣ ਕਣ ਰੇਤੇ ਦੇ ਵਿੱਚ ਆਪਾਂ ਖੇਡਦੇ ਖੇਡਦੇ ਆਪਣੇ ਸੰਘ ਦੇ ਵਿੱਚ ਦੀ ਪਤਾ ਨਹੀਂ ਕਿੰਨਾ ਰੇਤਾ ਲੰਘਿਆ ਪਿੰਡਾਂ 'ਚ, ਉਹ ਆਪਾਂ ਨੂੰ ਟਿਕਣ ਨਹੀਂ ਦਿੰਦਾ।
ਹਾਂ ਹਾਂ ਹਾਂ,
ਅਸਲੀਅਤ ਇਹ ਹੈ, ਜਿਹੜਾ ਪਿੰਡਾਂ ਦੀ ਮਿੱਟੀ ਆਪਣੇ ਅੰਦਰ ਲੰਘੀ ਹੈ ਨਾ, ਉਹ ਆਪਾਂ ਨੂੰ ਟਿਕਣ ਨਹੀਂ ਦਿੰਦੀ, ਕਬੱਡੀ ਤੋਂ ਪਰੇ ਨਹੀਂ ਹੋਣ ਦਿੰਦੀ।
ਸਹੀ ਗੱਲ, ਸਹੀ ਗੱਲ, ਹਾਂ ਸਹੀ ਗੱਲ।
ਉਹ ਆਪਾਂ ਹੋਣਾ ਵੀ ਨਹੀਂ ਗਾ।
ਹਾਂ, ਨਹੀਂ ਨਹੀਂ ਇੱਦਾਂ ਆਪਾਂ ਲੱਗੇ ਰਹਿਣਾ, ਆਪਾਂ ਬਣਦਾ ਯੋਗਦਾਨ ਪਾਈ ਜਾਣਾ ਤੇ ਆਪਾਂ ਭਰਾਵਾਂ ਦਾ ਕਰਦੇ ਹਾਂ welcome.
ਹਾਂ ਹਾਂ ਸੋ ਹਾਂਜੀ ਬਿਲਕੁਲ, ਹਾਂਜੀ ਕਰੋ ਜੀ।
ਬਾਈ ਜੀ welcome ਜੀ ਆਇਆਂ ਨੂੰ ਤੁਹਾਡਾ TORONTO ਦੇ ਵਿੱਚ। ਸ਼ੁਭ ਨਾਮ ਤੁਹਾਡਾ?
Thank you. ਮੇਰਾ ਹਾਫਿਜ਼ ਜ਼ੈਨ ਰਾਜਾ ਜੀ।
ਓਕੇ ਰਾਜਾ ਸਾਹਿਬ, ਤੁਹਾਡਾ welcome ਜੀ ਆਇਆਂ ਨੂੰ। ਫਸਟ ਟਾਈਮ ਐਂਟਰੀ ਜਾਂ ਪਹਿਲਾਂ ਵੀ ਹੈ?
ਹਾਂਜੀ, ਫਸਟ ਟਾਈਮ ਜੀ, ਫਸਟ ਟਾਈਮ।
ਠੀਕ ਆ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਸਰ, ਬਹੁਤ ਵਧੀਆ ਫੀਲ ਹੋ ਰਿਹਾ ਜੀ।
ਠੀਕ ਹੈ,
ਫਸਟ ਟਾਈਮ ਏਡੇ ਵੱਡੇ ਪਲੇਟਫਾਰਮ ਤੇ ਖੇਡਣ ਆਏ ਤੇ ਬਹੁਤ ਅੱਛਾ ਲੱਗ ਰਿਹਾ ਜੀ ਆ ਕੇ, ਇਨਸ਼ਾਅੱਲਾ।
ਠੀਕ ਠੀਕ ਹੈ, ਠੀਕ। ਤੇ ਤੁਸੀਂ ਰੇਡ ਕਰਦੇ ਹੋ ਜਾਂ ਫਿਰ ਸਟਾਪ?
ਜੀ, ਮੈਂ ਸਟਾਪਰ ਹੈ ਜੀ।
ਸਟਾਪਰ, ਠੀਕ ਹੈ। ਬਾਈ ਜੀ ਤੁਹਾਡਾ ਵੀ welcome ਜੀ ਆਇਆਂ ਨੂੰ। ਸ਼ੁਭ ਨਾਮ?
ਜੀ ਰਾਸ਼ਿਦ ਜੱਟ।
ਠੀਕ ਹੈ ਜੱਟ ਸਾਹਿਬ, ਜੀ ਆਇਆਂ ਨੂੰ welcome. ਹਾਂ, ਬਹੁਤ ਵਧੀਆ ਲੱਗ ਰਿਹਾ ਤੁਹਾਡੇ ਵਰਗੇ ਭਰਾਵਾਂ ਨੂੰ ਮਿਲ ਕੇ। ਜਦੋਂ ਹਨਾ ਆਪਾਂ ਟੈਲੀਵਿਜ਼ਨ ਤੇ ਜਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਦੀ ਆ, ਜੱਫੇ ਦੇਖੀ ਦੇ ਕਿਤੇ ਰੇਡਾਂ, ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ, ਚਾਹੇ ਪਲੇਅਰਾਂ ਦੀ ਗੱਲ ਕਰ ਲਈਏ ਚਾਹੇ ਕਲਾਕਾਰਾਂ ਦੀ, ਇਹ ਇੱਕ ਸਾਂਝ ਵਧਾਉਂਦੇ ਆ। ਸਾਡੇ ਲੀਡਰ ਲੋਕੀ ਜੋ ਮਰਜ਼ੀ ਜਿੱਦਾਂ ਮਰਜ਼ੀ ਕਰਨ, ਪਰ ਤੁਹਾਡਾ ਸਾਡਾ ਜਿਹੜਾ ਪਿਆਰ ਹੈ ਇਸੇ ਹੀ ਤਰ੍ਹਾਂ ਪ੍ਰਮਾਤਮਾ ਅੱਲਾ ਬਰਕਰਾਰ ਰੱਖੇ, ਇਸੇ ਹੀ ਤਰ੍ਹਾਂ ਪਿਆਰ ਬਣਾਈ ਰੱਖੇ।
ਹਾਂ
ਇਨਸ਼ਾਅੱਲਾ ਜੀ।
ਹਾਂ, ਤੇ ਖਾਸ ਤੌਰ ਤੇ ਇਹ ਜਿਹੜਾ ਟੂਰਨਾਮੈਂਟ ਜਿਹੜਾ ਤੁਸੀਂ ਬਾਰਾਂ ਜੁਲਾਈ ਨੂੰ ਖੇਡਣਾ, ਜਿੱਥੇ ਟੂਰਨਾਮੈਂਟ ਬਿਲਕੁਲ ਫ੍ਰੀ ਆ, ਔਰ ਕਿੰਨਾ ਕੁ ਮਨ ਦੇ ਅੰਦਰ ਚਾਅ ਆ, ਲਗਨ ਆ ਵੀ ਇਹ ਜਿਹੜਾ ਵੀ ਆਪਾਂ ਜੋ ਛੱਬੇ ਥਿਆੜੇ ਬਾਈ ਦੀ ਗੱਲ ਕਰਾਂ, ਸੁੱਖੇ ਮਾਨ ਬਾਈ ਦੀ ਗੱਲ ਕਰੀਏ, ਵੀ ਇੰਨਾ ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਮੈਂ ਕਿਹਾ ਜਹਾਜ਼ ਦਾ ਜਹਾਜ਼ ਪਾਕਿਸਤਾਨ ਤੋਂ ਭਰ ਕੇ ਲੈ ਆਂਦਾ ਕਿ ਨਹੀਂ?
ਹਾਂ, ਬਿਲਕੁਲ ਐਵੇਂ ਹੀ ਹੋਇਆ। ਇੰਨੇ ਪਲੇਅਰ ਕਦੀ ਨਹੀਂ ਆਏ।
ਆ
ਭਾਈ ਸੁੱਖੇ ਮਾਨ ਉਹਨਾਂ ਦੀ ਮਿਹਨਤ ਆ ਜਿਨ੍ਹਾਂ ਨੇ, ਮੇਰਾ ਦੋ ਸਾਲ ਹੋ ਗਿਆ ਵੀਜ਼ਾ ਨਹੀਂ ਸੀ ਲੱਗ ਰਿਹਾ। ਭਾਈ ਸੁੱਖੇ ਮਾਨ ਨੇ ਕਿਹਾ ਮੈਂ ਵੇਖਦਾ ਕਿਵੇਂ ਨਹੀਂ ਲੱਗਦਾ।
ਆ
ਇਹਨਾਂ ਮਿਹਨਤ ਕੀਤੀ, ਮੇਰਾ ਵੀਜ਼ਾ ਲੱਗ ਗਿਆ।
Thank you.
ਤੇ ਇਸੇ ਤਰੀਕੇ ਹੋਰ ਵੀ ਪਲੇਅਰ ਜਹਾਜ਼ ਭਰ ਕੇ ਵਾਕਈ ਆਇਆ ਤੇ ਬਾਰਾਂ ਤਰੀਕ ਨੂੰ ਜਿਹੜਾ ਕੱਪ ਹੋ ਰਿਹਾ, ਉਹਦੇ ਵਾਸਤੇ ਪੂਰੇ ਅਸੀਂ ਪੁਰਜੋਸ਼ ਆ, ਪੂਰੀ ਤਿਆਰੀ ਦੇ ਵਿੱਚ ਆ, ਇਨਸ਼ਾਅੱਲਾ ਅੱਛਾ ਖੇਲਾਂਗੇ।
ਹੂੰ ਠੀਕ ਹੈ, ਠੀਕ। Thank you ਬਾਈ ਜੀ, welcome ਜੀ ਨੂੰ। ਫਿਰ ਵੀ ਕਰਦੇ ਆਪਾਂ ਗੱਲ। Thank you, welcome. ਦਰਸ਼ਕੋ, ਇਸੇ ਹੀ ਤਰ੍ਹਾਂ ਤੁਸੀਂ R P D ਚੌਵੀ ਦੇ ਨਾਲ ਬਣੇ ਰਹਿਣਾ।
ਬਾਈਜਾਨ, ਤੁਹਾਡਾ TORONTO ਦੇ ਵਿੱਚ welcome, ਜੀ ਆਇਆਂ ਨੂੰ। R P D ਚੌਵੀ ਤੇ ਆਪਾਂ ਗੱਲ ਕਰ ਰਹੇ ਹਾਂ। ਔਰ ਤੁਸੀਂ ਫਸਟ ਟਾਈਮ ਇੱਥੇ ਆਏ ਜਾਂ ਪਹਿਲਾਂ ਵੀ? ਤੁਹਾਡਾ ਸ਼ੁਭ ਨਾਮ?
ਮਹਿਬੂਬ ਵਾਲਾ।
ਮਹਿਬੂਬ ਵਾਲਾ, ਠੀਕ ਹੈ। ਤੇ ਪਹਿਲਾਂ ਨਹੀਂ ਤੁਹਾਡੀ ਇੱਥੇ TORONTO ਦੀ ਐਂਟਰੀ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਕਿਸ ਤਰ੍ਹਾਂ ਦਾ ਫੀਲ ਹੋ ਰਿਹਾ? ਹਾਲੇ ਭਾਵੇਂ ਬਾਰਾਂ ਜੁਲਾਈ ਨੂੰ ਆਪਣੇ ਮੈਚ ਆ, ਪਰ ਖੁਸ਼ੀ ਜਿਹੜੀ ਆ ਉੱਥੋਂ ਹੀ ਪਾਕਿਸਤਾਨ ਤੋਂ ਹੀ ਹੋ ਗਈ ਹੋਣੀ ਵੀ ਹੁਣ ਚੱਲੇ ਕਿ ਨਹੀਂ? ਹਾਂ, ਚਲੋ ਵਧੀਆ ਵਧੀਆ। ਤੁਹਾਡਾ ਸ਼ੁਭ ਨਾਮ ਵੀਰ?
ਮੇਰਾ ਬੱਬੀ ਜੱਟ ਆ ਨਾ।
ਬੱਬੀ ਜੱਟ, ਹਾਂ। ਤੁਸੀਂ ਫੇਰ ਕਿੱਦਾਂ ਰੇਡ ਕੇ ਸਟਾਪ ਕਰਦੇ?
ਮੈਂ ਰੇਡਰ।
ਤੁਸੀਂ ਫਸਟ ਟਾਈਮ
ਨਹੀਂ, ਮੈਂ ਪਹਿਲਾਂ ਯੂਰਪ ਗਿਆ ਸੀ।
ਇੱਥੇ TORONTO ਫਸਟ ਟਾਈਮ ਕੈਨੇਡਾ ਆ ਰਹੇ ਤੁਸੀਂ ਸਰ ਜੀ? ਠੀਕ ਹੈ ਜੀ। ਤੁਸੀਂ ਫਸਟ ਟਾਈਮ ਜਾਂ ਆਪੇ ਐਤਕੀ ਫਿਰ ਛੱਬੇ ਤੇ ਆੜੇ ਹੁਣੀ ਸਾਰੇ ਆਪਣੇ ਸੁੱਖਾ ਮਾਨ ਉਹਨਾਂ ਨੇ ਨਜ਼ਾਰਾ ਲਿਆਤਾ ਕਿ ਨਹੀਂ? ਬਾਈ ਵੀ ਕਹਿੰਦਾ ਕਹਿੰਦਾ ਸੋਢੀ ਬਈ ਦੋਵਾਂ ਸਾਲਾਂ ਬਾਅਦ ਚ ਕਹਿੰਦਾ ਕਦੋਂ ਦੀ ਤਾਂਘ ਸੀਗੀ ਵੀ TORONTO ਜਾਣਾ ਕਿ ਨਹੀਂ? ਹਾਂ ਹਾਂ, ਨਹੀਂ ਮਜ਼ਾ ਹਜੇ ਤਾਂ ਬਾਰਾਂ ਜੁਲਾਈ ਨੂੰ ਜਿਹੜੇ ਪਟਾਕੇ ਗਰਾਊਂਡ 'ਤੇ ਕਿ ਨਹੀਂ, ਜਦੋਂ ਇੱਕ ਪੁਆਇੰਟ ਉਧਰ ਹੋਇਆ ਜਾਂ ਅੱਧਾ ਉਧਰ ਹੈ ਨਾ। ਹਾਂ, ਉਧਰ ਹੁਣ ਮੈਂ ਦੇਖ ਰਿਹਾ ਤੁਹਾਡੇ ਵੱਲ ਵੀ, ਪਾਕਿਸਤਾਨ ਵੱਲ ਵੀ ਪਹਿਲਾਂ ਨਾਲੋਂ ਕਬੱਡੀ ਬਹੁਤ ਵਧੀਆ ਮੈਚ ਹੋਣ ਲੱਗ ਪਿਆ, ਟੂਰਨਾਮੈਂਟ ਵਗੈਰਾ ਹਨਾ, ਟੀਮਾਂ ਉੱਥੇ ਵੀ ਵਧੀਆ ਬਣ ਗਈਆਂ ਹੁਣ, ਕਿਉਂਕਿ ਇੱਥੇ ਸਾਨੂੰ ਵੀ ਪੱਚੀ ਸਾਲ ਇੰਡੀਆ ਨੂੰ ਹੋ ਗਏ, ਅਠਾਰਾਂ ਸਾਲ ਮੀਡੀਆ 'ਚ ਆ ਮੈਨੂੰ, ਪਰ ਪਿਛਲੇ ਕੁਝ ਕੁ ਸਾਲਾਂ ਤੋਂ ਅਸੀਂ ਦੇਖਦੇ ਬਹੁਤ ਤਾਂਘ ਹੁੰਦੀ ਸੀ ਯਾਰ ਸਾਡੀ, ਯਾਰ ਉੱਧਰਲੀ ਟੀਮ ਕਾਹਤੋਂ ਨਹੀਂ ਆਉਂਦੀ, ਕਾਹਤੋਂ ਨਹੀਂ ਵੀਜ਼ੇ ਮਿਲਦੇ। ਪਰ ਪਿਛਲੇ ਆ ਦੋ ਤਿੰਨ ਸਾਲ ਤੋਂ ਜਦੋਂ ਤੋਂ ਦੇਖ ਰਹੇ ਹਾਂ ਵੀ ਹੁਣ ਵੀ ਸੁਣਨ ਦੇ ਵਿੱਚ ਆਇਆ, I think ਚੌਵੀ ਕਿ ਛੱਬੀ ਦੇ ਕਰੀਬ ਤੁਸੀਂ ਜਿਹੜੇ ਅੱਜ ਆਏ ਹੋ ਹਨਾ, ਚੌਵੀ ਛੱਬੀ ਦੇ ਕਰੀਬ ਹਨਾ, ਔਰ ਵਧੀਆ ਯਾਰ, ਕਿਉਂਕਿ ਇਹ ਹੋਣਾ ਵੀ ਚਾਹੀਦਾ। ਹਾਂ, ਚਲੋ ਜੀ, ਬੈਸਟ ਵਿਸ਼ੇਸ ਤੁਹਾਡੇ ਸਾਰਿਆਂ ਵਾਸਤੇ। ਅੱਲਾਹ ਤਾਲਾ ਪ੍ਰਮਾਤਮਾ ਤੁਹਾਨੂੰ ਸੱਟ ਪੇਟ ਤੋਂ ਬਚਾਵੇ ਔਰ ਤੁਸੀਂ ਆਪਣੇ ਵੱਲੋਂ ਵਧੀਆ ਗੇਮ ਜਿਹੜੀ ਪ੍ਰਦਰਸ਼ਨੀ ਦਿਖਾਓ ਕਿ ਨਹੀਂ। Thank you ਮੇਰਾ ਭਰਾ, thank you sir. ਹੋਰ ਵੀਰ ਜੀ ਕੀ ਹਾਲ? ਸਰ ਜੀ ਕੀ ਹਾਲ? ਸ਼ੁਭ ਨਾਮ ਹੈ?
ਬੋਲੋ। ਮੁਜ਼ੰਮਲ, ਮੁਜ਼ੰਮਲ ਸੰਧੂ।
ਠੀਕ ਹੈ ਸੰਧੂ ਸਾਹਿਬ, welcome ਜੀ ਆਇਆਂ ਨੂੰ ਤੁਹਾਡਾ TORONTO ਦੇ ਵਿੱਚ। ਤੁਹਾਡੀ ਫਸਟ ਟਾਈਮ ਐਂਟਰੀ ਜਾਂ ਪਹਿਲਾਂ ਆਏ?
ਫਸਟ ਟਾਈਮ।
ਫਸਟ ਟਾਈਮ ਹੈ। ਉੱਦਾਂ ਕਿੱਥੇ ਕਿੱਥੇ ਮੈਚ ਦੇਖੇ ਆ ਆਪਣੇ ਖੇਡੇ ਜਿਹੜੇ ਤੁਸੀਂ, ਯੂਰਪ ਵਗੈਰਾ ਗਏ ਜਾਂ ਕਿਤੇ ਹੋਰ?
ਨਹੀਂ ਨਹੀਂ, ਮੈਂ ਬਹਿਰੀਨ ਖੇਲਿਆ ਜੀ।
ਬਹਿਰੀਨ ਹੈ। ਤੇ ਇੱਥੇ ਇੱਥੇ ਕਦੋਂ ਕਦਾ ਤੁਸੀਂ ਸੋਚ ਰਹੇ ਸੀਗੇ, ਪਿਛਲੇ ਸਾਲਾਂ ਤੋਂ ਟਰਾਈ ਕਰ ਰਹੇ ਸੀ, ਜਿਹੜਾ ਫਸਟ ਟਾਈਮ ਤੁਹਾਡੀ ਇੱਥੇ ਐਂਟਰੀ ਹੋਈ ਹੋਣਾ?
ਨਹੀਂ, ਮੇਰਾ ਫਸਟ, ਮਤਲਬ ਫਸਟ ਟਾਈਮ ਐਸੇ ਸਾਲ ਮੈਂ ਉੱਠਿਆ, ਐਸੇ ਸਾਲ ਮੇਰਾ ਵੀਜ਼ਾ ਲੱਗ ਗਿਆ।
ਕਿਆ ਬਾਤ ਆ, ਫਿਰ ਤਾਂ ਬਹੁਤ ਲੱਕੀ ਹੋਏ।
ਹਾਂਜੀ, ਆਪਾਂ ਪਹਿਲੋਂ ਨਹੀਂ ਸੋਚਿਆ।
ਹਾਂ, ਠੀਕ ਹੈ, ਠੀਕ ਹੈ। ਤੇ ਉੱਥੇ ਫਿਰ ਗੇਮ ਕਿਸ ਤਰ੍ਹਾਂ, ਜਿੱਦਾਂ ਜਿਹੜੀ ਤੁਹਾਡੇ ਵਧੀਆ ਟੂਰਨਾਮੈਂਟ ਹੁੰਦੇ ਹੁਣ ਪਹਿਲਾਂ ਨਾਲੋਂ, ਪਲੇਅਰ ਮੈਂ ਦੇਖਦਾ ਬਹੁਤ ਹੈ ਯਾਰ ਹਨਾ?
ਬਹੁਤ ਵਧੀਆ, ਵਧੀਆ, ਸਾਰੇ ਇਸ ਟਾਈਮ ਇੱਥੇ ਆਏ।
ਹੂੰ, ਨਹੀਂ ਨਹੀਂ, ਵਧੀਆ ਵਧੀਆ, ਬੈਸਟ ਆਫ ਲੱਕ ਯਾਰ, ਬੈਸਟ ਵਿਸ਼ੇਸ ਸਾਰਿਆਂ ਵਾਸਤੇ ਹਨਾ। ਹਾਂ, thank you.
ਹੋਰ ਬਾਈ ਜੀ, welcome ਜੀ ਆਇਆਂ ਨੂੰ। ਜਿੱਥੇ ਆਪਾਂ ਤੁਸੀਂ ਉੱਥੇ ਪਾਕਿਸਤਾਨ ਦੇ ਵਿੱਚ ਮੈਚ ਜਾਂ ਫਿਰ ਹੋਰ ਵੀ ਜਿੱਥੇ ਕਿਤੇ ਜਾਂਦੇ ਹੋ, ਖਾਸ ਤੌਰ ਤੇ ਹੁਣ ਆਪਾਂ ਬਾਰਾਂ ਜੁਲਾਈ ਦੀ ਗੱਲ ਕਰਦੇ ਹਾਂ, ਬਾਰ੍ਹਵੀਂ ਦੀ, ਜਿਹੜਾ ਇੱਥੇ ਟੂਰਨਾਮੈਂਟ ਹੋ ਰਿਹਾ।
ਹਾਂਜੀ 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 ਹਾਂਜੀ
ਔਰ ਮੈਂ ਪਹਿਲਾਂ ਵੀ ਗੱਲ ਕਰਦਾ ਸੀਗਾ ਬਾਈ ਆਪਣੇ ਸੁੱਖੇ ਮਾਨ ਨਾਲ, ਮੈਂ ਕਿਹਾ ਤੁਹਾਡੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਤੁਸੀਂ ਅੱਜ ਤੋਂ ਕੋਈ ਚਾਰ ਪੰਜ ਸਾਲ ਪਹਿਲਾਂ ਬਹੁਤ ਘੱਟ ਆਪਣੇ ਪਲੇਅਰ ਉਧਰੋਂ ਆਉਂਦੇ ਸੀ।
ਹਾਂਜੀ ਹਾਂਜੀ
ਹੁਣ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਬਹੁਤ ਮਿਹਨਤ ਕੀਤੀ ਆ ਸਾਰੀ ਫੈਡਰੇਸ਼ਨ ਨੇ, ਔਰ ਜਿਹੜੇ ਤੁਸੀਂ ਐਕਟਿਵ ਵੀ ਮੇਰੇ ਹਿਸਾਬ ਨਾਲ ਕੋਈ ਛੱਬੀ ਦੇ ਆਸ-ਪਾਸ, ਜਿਹੜੇ ਛੱਬੀ ਦੇ ਆਸ-ਪਾਸ ਜਿਹੜੇ ਪਲੇਅਰ ਪਾਕਿਸਤਾਨ ਤੋਂ ਆ ਗਏ ਆਪਣੇ।
ਹਾਂਜੀ ਜੀ, ਇਹ ਤੇ ਸਭ ਤੋਂ ਪਹਿਲੇ ਤੇ ਅਸੀਂ ਭਾਈ ਸ਼ਫੀ ਹੋਣਾ ਦਾ, ਰੋਇਲ ਕਿੰਗ ਸਾਡੀ ਜਿਹੜੀ ਆ, ਅਸੀਂ ਬਲਾਲ ਗਿੱਲ ਹੋਣੀ, ਇਹਨਾਂ ਦਾ ਸ਼ੁਕਰਗੁਜ਼ਾਰ ਹੈ ਜਿਹੜੇ ਜਿਨ੍ਹਾਂ ਨੇ ਸਾਨੂੰ ਇੱਥੇ ਸੱਦਿਆ ਤੇ ਮੌਕਾ ਦਿੱਤਾ।
ਹਾਂ ਹਾਂ
ਅੱਗੇ ਵੀ ਇੱਥੇ ਪਿਛਲੀ ਦਫਾ ਵੀ ਆਏ ਸੀ ਤੇ ਵਧੀਆ, ਜਦੋਂ ਪਾਕਿਸਤਾਨ ਦੇ ਪਲੇਅਰ ਹੁੰਦੇ, ਇੰਡੀਆ ਦੇ ਪਲੇਅਰ ਹੁੰਦੇ, ਵ- ਦਰਸ਼ਕ ਜਿਹੜੇ ਆ ਵੱਖਰੀ ਖਿੱਚ ਪੈਂਦੀ ਆ, ਫਿਰ ਮੈਚ ਦੇ ਨਜ਼ਾਰੇ ਜਿਹੜੇ ਥੋੜ੍ਹੇ ਵੱਖਰੇ ਹੁੰਦੇ।
ਹਾਂ, ਖਿੱਚ ਜੀ ਵੱਖਰੀ ਹੋ ਜਾਂਦੀ। ਹਾਂ ਹਾਂ ਹਾਂ
ਤੇ ਬਾਕੀ ਫਿਰ ਤੁਹਾਨੂੰ ਪਤਾ ਕਿ ਇਹ ਜਿੰਨੇ ਪਾਕਿਸਤਾਨ ਦੇ ਪਲੇਅਰ ਇੰਡੀਆ ਦੇ ਪਲੇਅਰ ਹੋਣਗੇ, ਉਨੀ ਕਬੱਡੀ ਪ੍ਰਮੋਟ ਹੋਏਗੀ, ਉਨੀ ਕਬੱਡੀ ਅੱਗੇ ਜਾਏਗੀ।
ਹਾਂ ਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ। ਨਾਲੇ ਇਹਦੇ ਵਿੱਚ ਬਾਈ ਇੱਕ ਹੋਰ ਵੀ ਸਭ ਤੋਂ ਵੱਡੀ ਗੱਲ ਹੈ, ਚਾਹੇ ਤੁਸੀਂ ਪਲੇਅਰ ਭਰਾ ਹੋ ਚਾਹੇ ਕਲਾਕਾਰ ਹੋ, ਪਿਆਰ ਦੀ ਸਾਂਝ ਹੋਰ ਵੀ ਵੱਧਦੀ ਹੈ ਜਦੋਂ ਆਪਾਂ ਗੇਮਾਂ ਇਕੱਠੇ ਖੇਡਦੇ ਆ, ਇਕੱਠੇ ਕਲਾਕਾਰ ਆ, ਉਹ ਪਰਫਾਰਮੈਂਸ ਕਰਦੇ ਆ, ਇਹ ਵਧੀਆ ਮੈਸੇਜ ਆਉਂਦਾ ਜੀ ਸਾਰਿਆਂ।
ਹਾਂਜੀ ਹਾਂਜੀ।
Thank you ਮੇਰਾ ਭਰਾ, ਬੈਸਟ ਵਿਸ਼ੇਸ ਤੁਹਾਡੇ ਵਾਸਤੇ। Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਆਪਾਂ ਜਦੋਂ ਵਿੰਟਰ ਲੰਘਦੀ ਆ ਤੇ ਸਮਰ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਆ ਵੀ ਜਿਹੜੇ ਆ ਕਬੱਡੀ ਜਾਂ ਫਿਰ ਸ਼ੋਅ ਵਗੈਰਾ ਮੇਲੇ ਜਿਹੜੇ ਉਹ ਦੇਖਦੇ ਆ। ਖਾਸ ਤੌਰ ਤੇ ਕਬੱਡੀ ਦੀ ਗੱਲ ਪਹਿਲਾਂ ਵੀ ਮੈਂ ਕਰਦਾ, ਕਈ ਵਾਰੀ ਰੇਡੀਓ ਤੇ ਵੀ ਕਰੀਦੀ, ਐਵਰੀ ਡੇ ਗੱਲ ਕਰੀਦੀ ਆ। ਕਬੱਡੀ ਗੇਮ ਇੱਕ ਇਹੋ ਜਿਹੀ ਆ, ਲਹਿੰਦਾ ਤੇ ਚੜ੍ਹਦਾ ਪੰਜਾਬ ਦੀ ਗੱਲ ਕਰੀ, ਜਿੱਥੇ ਸਾਂਝ ਹੋਰ ਵੀ ਵੱਧਦੀ ਆ ਔਰ ਹਰੇਕ ਕੋਈ ਕਬੱਡੀ ਨੂੰ ਪਿਆਰ ਕਰਦਾ। ਔਰ ਐਤਕੀ ਜਿਹੜਾ ਇਹੋ ਕੈਂਸੈਕ ਦਾ ਇਕਤਾਲੀਵਾਂ ਟੂਰਨਾਮੈਂਟ ਹੋਣ ਜਾ ਰਿਹਾ, ਜਿੱਥੇ ਸਾਰੀਆਂ ਕਲੱਬਾਂ, ਫੈਡਰੇਸ਼ਨ, ਤੁਸੀਂ ਵਧਾਈ ਦੇ ਪਾਤਰ ਹੋ। ਗੱਲ ਬਾਈ ਛੱਬੇ ਥਿਆੜੇ ਦੀ ਕਰਾਂ, ਸੁੱਖੇ ਮਾਨ ਉਹਨਾਂ ਦੀ, ਗੋਰੇ ਦੀ, ਦੇ ਮੁੰਡੀ ਭਾ ਉਹਨਾਂ ਦੀ, ਜਿੰਨੇ ਵੀ ਤੁਸੀਂ ਪਰਿਵਾਰ ਹੋ ਸਾਰੇ, ਜੇ ਇੱਕ ਇੱਕ ਦਾ ਬਾਈ ਨਾਂ ਲੈਣ ਲੱਗੇ ਤੇ ਸਾਰਾ ਪਿੰਡ ਮਿੱਤਰਾਂ ਦਾ, ਸਮਾਂ ਆਪਣਾ ਲੰਘ ਜਾਣਾ। ਤੇ ਸਾਰੇ ਹੀ ਭਰਾਵਾਂ ਨੂੰ welcome ਕਰਦੇ। ਔਰ ਬਹੁਤ ਸਾਰਿਆਂ ਨਾਲ ਮੈਂ ਗੱਲ ਵੀ ਕੀਤੀ ਬਾਈ ਜਿਨ੍ਹਾਂ ਦੀ ਫਸਟ ਟਾਈਮ ਐਂਟਰੀ ਆ, ਔਰ ਪਤਾ ਲੱਗਦਾ ਫੇਸ ਤੋਂ ਖੁਸ਼ੀ ਲੱਗਦੀ ਆ ਵੀ ਯਾਰ ਦੋ ਤਿੰਨ ਸਾਲ ਤੋਂ ਤਾਂਘ ਸੀਗੀ ਵੀ ਕਦੋਂ TORONTO ਜਾ ਕੇ ਖੇਡੀਏ ਕਿ ਨਹੀਂ। ਕੀ ਕਹਿਣਾ ਚਾਹੁੰਦੇ ਬਾਈ ਜੀ? ਹੈਂ?
ਬਿਲਕੁਲ ਜੀ, ਸਹੀ ਗੱਲ ਕੀਤੀ ਹੈ ਜੀ।
ਹਾਂ
ਐਤਕੀ ਸਾਡੇ ਪਾਕਿਸਤਾਨ ਤੋਂ ਹੀ ਤੁਹਾਡਾ ਸਾਰੀ ਫੈਡਰੇਸ਼ਨ ਦਾ ਬਹੁਤ ਜ਼ਿਆਦਾ thank you ਕਰਦੇ ਹਾਂ, ਸਾਡੇ ਨਵੇਂ ਮੁੰਡਿਆਂ ਨੂੰ ਤੁਸੀਂ ਮੌਕਾ ਦਿੱਤਾ ਤੇ ਇੱਥੇ ਆਣ ਕੇ ਖੇਡਣਗੇ ਤਾਂ ਹੀ ਤਗੜੇ ਹੋਣਗੇ।
ਜੀ, ਹਾਂ, ਸਹੀ ਗੱਲ,
ਪਿਛਲੇ ਕੁਝ ਸਾਲਾਂ ਤੋਂ ਪਾਕਿਸਤਾਨ ਤੋਂ ਚੰਦ ਕੁ ਪਲੇਅਰ ਹੀ ਆਉਂਦੇ ਸੀਗੇ।
ਹਾਂ
ਤੇ ਐਤਕੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਸਾਰਿਆਂ ਦਾ, ਵੱਡੇ ਵੀਰ ਹੋ ਤੁਸੀਂ ਸਾਡੇ।
ਜੀ,
ਤੁਸੀਂ ਨੈਸ਼ਨਲ ਕਬੱਡੀ ਐਸੋਸੀਏਸ਼ਨ ਨੇ ਸਾਨੂੰ ਮੌਕਾ ਦਿੱਤਾ ਤਾਂ ਆਪਣਾ ਮੁੰਡੇ ਪਰਫਾਰਮ ਕਰਨਗੇ ਤੇ ਵਧੀਆ ਮੈਚ ਲੱਗਣਗੇ।
ਹਾਂ ਜੀ। ਔਰ ਖਾਸ ਤੌਰ ਤੇ ਕਿਸ ਤਰ੍ਹਾਂ ਪਿਛਲੇ ਸਾਲ ਵੀ ਆਪਾਂ ਮੈਚ ਦੇਖੇ, ਬਹੁਤ ਵਧੀਆ ਮੈਚ ਹੋਏ, ਔਰ ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਵਾਲੀ ਗੇਮ ਜਿਹੜੀ ਦੁਬਾਰਾ ਦੇਖਣ ਨੂੰ ਮਿਲੀ। ਲੱਗ ਰਿਹਾ ਸੀ ਹਰੇਕ ਪਲੇਅਰ ਜਿਹੜਾ ਮਿਹਨਤ ਕਰਦਾ, ਕਿਤੇ ਕੋਈ ਇੱਕ ਪੁਆਇੰਟ ਤੇ ਜਿੱਤ ਹੁੰਦੀ ਸੀ, ਕਿਤੇ ਕੋਈ ਅੱਧੇ ਤੇ ਹੁੰਦੀ ਸੀ। ਐਸੇ ਤਰ੍ਹਾਂ ਇਹ ਹੁਣ ਵੀ ਹਰੇਕ ਪਾਸੇ ਜਿਹੜੀ ਉਹ ਚਰਚਾ ਆ ਵੀ ਕਦੋਂ ਉਹ ਬਾਰਾਂ ਜੁਲਾਈ ਦੀ ਸਵੇਰ ਆਵੇ ਤੇ ਅਸੀਂ ਜਿਹੜਾ ਪਾਵਰ ਏਟ ਦੀਆਂ ਗਰਾਊਂਡਾਂ ਵੱਲ ਜਿਹੜਾ ਚੱਲੀਏ।
ਜੀ ਬਿਲਕੁਲ ਜੀ, ਪਿਛਲੀ ਵਾਰੀ ਬਹੁਤ ਤਗੜੇ ਮੈਚ ਹੋਏ ਜੀ।
ਆ
ਐਤਕੀ ਅਸੀਂ ਆਸ ਕਰਦੇ ਹਾਂ ਕਿ ਪਿਛਲੀ ਵਾਰ ਤੋਂ ਵੀ ਚੰਗੇ ਮੈਚ ਜਿਹੜੇ ਉਹ ਵੇਖਣ ਨੂੰ ਜਨਤਾ ਨੂੰ ਮਿਲਣਗੇ ਤੇ ਜਿੰਨੇ ਵੀ ਵੀਰ ਇੱਥੇ ਕਬੱਡੀ ਨੂੰ, ਐਡਮਿੰਟਨ ਪਿਆਰ ਕਰਦੇ ਆ, ਸਾਰੇ ਬਾਰਾਂ ਜੁਲਾਈ ਨੂੰ ਪਹੁੰਚਣ, ਮੈਚਾਂ ਨੂੰ ਇੰਜੋਏ ਕਰਨ।
ਹੂੰ ਜੀ ਜੀ ਜੀ। ਔਰ ਖਾਸ ਤੌਰ ਤੇ ਮੈਂ ਬਾਕੀ ਜਿੱਥੇ ਆਪਾਂ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ, ਸੁੱਖੇ ਬਾਈ, ਗਰਾਊਂਡ ਦੇ ਵਿੱਚ ਹੀ ਪਲੇਅਰਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇੰਨੇ ਜੱਫੇ ਉਧਰ ਪੈ ਗਏ ਆ ਤੇ ਇੰਨੇ ਜੱਫੇ ਇੱਧਰ ਪੈ ਗਏ, ਇੰਨੇ ਕੁ ਪੁਆਇੰਟਾਂ ਦੀ ਜਿਹੜੀ ਕਸਰ ਰਹਿੰਦੀ ਆ। ਪਰ ਕਈ ਵਾਰੀ ਐਂਡ ਤੇ ਆ ਕੇ ਜ਼ੋਰ ਵੱਧ ਮਾਰਨਾ ਪੈਂਦਾ, ਕਿਉਂਕਿ ਹਰੇਕ ਨੂੰ ਇਹ ਹੁੰਦਾ ਵੀ ਜਿਹੜੀ ਵੀ ਅਸੀਂ ਕਲੱਬ ਵੱਲੋਂ ਚਾਹੇ ਰਾਇਲ ਵੱਲੋਂ ਖੇਡਦੇ ਚਾਹੇ ਕਿਸੇ ਵੱਲੋਂ ਖੇਡਦੇ ਆ, ਵੀ ਅਸੀਂ ਉਹਨਾਂ ਨੂੰ ਜਿਹੜਾ ਫਸਟ ਪ੍ਰਾਈਜ਼ ਜਿਹੜਾ ਜਿੱਤ ਕੇ ਦਈਏ, ਕਿ ਨਹੀਂ?
ਬਿਲਕੁਲ ਸਹੀ ਗੱਲ ਹੈ ਜੀ। ਬਾਹਰ ਸਾਰੇ ਭਰਾ ਹੁੰਦੇ ਆ, ਇਹ ਸਾਰੇ ਪਿੰਡਾਂ 'ਚ ਇਕੱਠੇ ਖੇਡਦੇ ਆਏ ਆ।
ਆ
ਪਾਕਿਸਤਾਨ ਦੇ ਵਿੱਚ ਕੋਈ ਕਿਸੇ ਟੀਮ 'ਚ ਖੇਡਦਾ, ਕੋਈ ਕਿਸੇ 'ਚ।
ਆ
ਜਦੋਂ ਇੱਥੇ ਟੀਮਾਂ ਬਣ ਜਾਂਦੀਆਂ, ਫਿਰ ਆਪਣੀ ਟੀਮ ਲਈ ਜੀ ਜਾਨ ਲਾਉਂਦੇ ਆ ਸਾਰੇ ਮੁੰਡੇ।
ਸਹੀ ਗੱਲ ਹੈ, ਲਾਉਣੀ ਵੀ ਚਾਹੀਦੀ ਆ। ਔਰ ਇੱਕ ਵਾਰੀ ਫਿਰ ਅਸੀਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਕਹਿੰਦੇ ਆ ਔਰ ਪ੍ਰਮਾਤਮਾ ਅੱਗੇ, ਅੱਲਾਹ ਤਾਲਾ ਅੱਗੇ ਰਿਕੁਐਸਟ ਵੀ ਕਰਦੇ ਆ, ਅਰਦਾਸ ਵੀ ਕਰਦੇ ਆ ਵੀ ਕਿਸੇ ਵੀ ਪਲੇਅਰ ਨੂੰ ਸੱਟ ਪੇਟ ਨਾ ਲੱਗੇ, ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਖੁਸ਼ੀ-ਖੁਸ਼ੀ ਆਏ ਆ, ਐਸੇ ਤਰ੍ਹਾਂ ਖੁਸ਼ੀ-ਖੁਸ਼ੀ ਬੈਕ ਹੋਮ ਪਾਕਿਸਤਾਨ ਜਾਣ। ਔਰ ਪਾਕਿਸਤਾਨ ਵੀ ਵਧਾਈ ਦਾ ਪਾਤਰ ਹੈ, ਜਿੱਥੇ ਇੰਡੀਆ ਪੰਜਾਬ ਦੀ ਆਪਾਂ ਗੱਲ ਕਰਦੇ ਆ, ਬਹੁਤ ਵੱਡੇ ਜਿਹੜੇ ਮੈਚ ਹੁਣ ਸ਼ੁਰੂ ਹੋ ਗਏ ਬਾਈ।
ਬਿਲਕੁਲ ਸੋਢੀ ਸਾਹਿਬ, ਮੈਂ ਵੈਸੇ ਵੀ ਪਾਕਿਸਤਾਨ ਦੀ ਫੈਡਰੇਸ਼ਨ ਦਾ ਤੇ ਜਿੱਥੇ ਜਿੱਥੇ ਜਿਹਨੇ ਵੀ ਤਿਲ ਫੁੱਲ ਇਹਨਾਂ ਨੂੰ ਇੱਥੇ ਲਿਆਉਣ ਤੱਕ ਪਾਇਆ, ਉਹ ਹਾਂਜੀ ਬਿਲਕੁਲ, ਉਹ ਸਾਰਿਆਂ ਦਾ ਹੀ ਧੰਨਵਾਦ ਆ।
ਜੀ, ਬਣਦਾ ਯੋਗਦਾਨ ਪਾਇਆ। ਹਾਂ
ਕਿਸੇ ਦਾ ਨਾਂ ਰਹਿ ਜਾਵੇ, ਕਿਸੇ ਦਾ ਲੈ ਦਈਏ, ਆਪਾਂ ਸਾਰੇ ਇੱਕੋ ਬਲਕ ਦੇ ਵਿੱਚ ਹੀ ਕਹਿੰਦੇ ਵੀ ਸਾਰਿਆਂ ਦਾ, ਜਿਹਨੇ ਜਿਹਨੇ ਇਹ ਮੁੰਡੇ ਇਸ ਧਰਤੀ ਤੇ ਲੈਂਡ ਕਰਾਏ, ਉਹਨਾਂ ਸਾਰਿਆਂ ਦਾ ਧੰਨਵਾਦ।
ਹਾਂ
ਇਸ ਵਾਰੀ ਆਪਾਂ ਸਾਰੀ ਆਵਾਮ ਨੂੰ ਮੈਸੇਜ ਦੇਣਾ ਚਾਹੁੰਦੇ ਵੀ ਪਾਕਿਸਤਾਨ ਦੇ ਬਿਲਕੁਲ ਫਰੈਸ਼ ਚਿਹਰੇ ਜਿਹੜੇ ਕਦੇ ਬਾਹਰ ਨਹੀਂ ਆਏ ਸੀ, ਉਹ ਵੀ ਲਿਆਂਦੇ ਆ, ਜਿਹੜੇ ਪੁਰਾਣੇ ਆਉਂਦੇ ਆ ਉਹ ਵੀ ਆਏ ਆ।
ਆ ਹਾਂ
ਸਾਰੀ ਪਾਕਿਸਤਾਨ ਦੀ ਕਬੱਡੀ ਇੱਥੇ ਆ ਗਈ ਆ ਤੇ ਹੁਣ ਮੈਚ ਆਪਣੇ ਪੰਜਾਬ ਵਾਲੇ ਚੜ੍ਹਦੇ ਪੰਜਾਬ ਵਾਲਿਆਂ ਨਾਲ ਹੋਣੇ ਆ, ਮਿਕਸ ਕਰਕੇ ਬੜੇ ਵਧੀਆ ਮੈਚ ਹੋਣੇ ਆ।
ਹਾਂ ਹਾਂ
ਤੇ ਆਪਾਂ ਕਹਿੰਦੇ ਆ ਤੁਸੀਂ ਆਓ ਹੁੰਮ ਹੁਮਾ ਕੇ, ਮੁੰਡੇ ਆਪਣੇ ਜ਼ੋਰਦਾਰ ਮੁਜ਼ਾਹਰਾ ਪੂਰਾ ਠੋਕ ਕੇ ਕਰਨਗੇ
ਸੁੱਖੇ ਬਾਈ, ਜਿਵੇਂ ਛੱਬੇ ਨਾਲ ਵੀ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਆ, ਜਿੱਥੇ ਚੌਵੀ ਦੇ ਵਿੱਚ ਵਧੀਆ ਮੈਚ ਹੋਏ, ਪੱਚੀ ਦੇ ਵਿੱਚ ਉਹਨਾਂ ਵਧੀਆ ਹੋਣੇ, ਛੱਬੀ ਦੇ ਵਿੱਚ ਮੈਨੂੰ ਲੱਗਦਾ ਤੁਹਾਨੂੰ ਆਪਣਾ ਜਹਾਜ਼ ਜਿਹੜਾ ਹਨਾ ਪਾਕਿਸਤਾਨ ਤੋਂ ਡਾਇਰੈਕਟ ਵਾਲਾ ਕੰਮ, ਕਿਉਂਕਿ ਹਰੇਕ ਵਾਰੀ ਪਲੱਸ ਹੀ ਹੋਇਆ।
ਜੀ। ਬਿਲਕੁਲ
ਪਹਿਲੀਆਂ ਦੇ ਵਿੱਚ ਕੀ ਹੁੰਦਾ ਸੀ, ਚਾਹੇ ਲੋਕਲ ਟੂਰਨਾਮੈਂਟ ਚਾਹੇ ਕੱਪ ਹੋਣਾ ਹਨਾ, ਕਹਿ ਦੇਣਾ ਵੀ ਪਾਕਿਸਤਾਨ ਦੀ ਟੀਮ ਆਊਗੀ, ਚਿਹਰੇ ਦੋ ਜਾਂ ਚਾਰ ਹੁੰਦੇ ਸੀ।
ਹਾਂਜੀ,
ਪਰ ਹੁਣ ਜੋ ਪਿਛਲੇ ਸਾਲਾਂ ਤੋਂ ਤੁਸੀਂ ਉਪਰਾਲਾ ਕੀਤਾ, ਤੁਸੀਂ ਸੱਚੀ ਵਾਕਿਆ ਹੀ ਵਧਾਈ ਦੇ ਬਾਈ ਪਾਤਰ ਹੋ।
ਬਿਲਕੁਲ ਜੀ,
ਤੁਸੀਂ ਆਪਣਾ ਕੀਮਤੀ ਸਮਾਂ ਕੱਢਦੇ ਹੋ, ਇੰਨਾ ਪੈਸਾ ਜਿਹੜਾ ਲਾਉਂਦੇ ਹੋ। ਕਈ ਵਾਰੀ ਮੈਂ ਇਹ ਬਹੁਤ ਵਾਰ ਗੱਲ ਕਰਦਾ ਹੁੰਨਾ ਵੀ ਅਸੀਂ ਇਹ ਚੀਜ਼ ਨਾ ਦੇਖੀਏ ਵੀ ਅਸੀਂ ਫ੍ਰੀ ਮੈਚ ਦੇਖ ਰਹੇ ਨੇ, ਉਹਦੇ ਵਿੱਚ ਬਿਜ਼ਨਸਮੈਨਾਂ ਦਾ ਬਹੁਤ ਵੱਡਾ ਯੋਗਦਾਨ ਆ ਜਿਹੜੇ ਡਾਲਰਾਂ ਦੀਆਂ ਪੰਡਾਂ ਲਾਉਂਦੇ ਕਿ ਨਹੀਂ,
ਬਿਲਕੁਲ ਜੀ ਬਿਲਕੁਲ। ਇਹ ਪੈਸੇ ਬਿਨਾਂ ਤਾਂ ਕੋਈ ਕੰਮ ਚੱਲਦਾ ਹੀ ਨਹੀਂਗਾ ਜੀ, ਸਿੱਧੀ ਗੱਲ ਆ।
ਚੱਲਦਾ ਨਹੀਂ। ਹਾਂ ਜੀ ਜੀ
ਸੋ ਬਾਕੀ ਐਟ the same time ਜਿਹੜੀ ਬੀ ਸੀ ਦੀ ਫੈਡਰੇਸ਼ਨ ਆ, ਉਹਨੇ ਵੀ ਬੜਾ ਨੀਟੂ ਕੰਗ ਹੋਣੀ, ਰਾਜ ਹੋਣੀ ਜਾਂ ਹੋਰ ਜਿੰਨੇ ਵੀ ਬੰਦੇ ਆਪਣੇ ਭਰਾ ਉੱਥੇ ਸਾਰੇ, ਕਿਹਦਾ ਕਿਹਦਾ ਨਾਂ ਲਈਏ, ਟੋਟਲ ਬੀ ਸੀ ਫੈਡਰੇਸ਼ਨ ਨੇ ਵੀ ਬਹੁਤ ਜ਼ੋਰ ਲਾਇਆ।
ਹਾਂ ਆ ਹਾਂ ਜੀ ਸਹੀ
ਉਹਨਾਂ ਨੇ ਵੀ ਮੁੰਡੇ ਆਪਣੇ ਨਾਲ ਰਲ ਕੇ, ਸਾਰਿਆਂ ਦਾ ਹੀ ਮੈਂ ਇੱਕੋ ਲਹਿ ਦੇ ਵਿੱਚ ਸਾਰਿਆਂ ਦਾ ਕਹਿਣਾ ਮੈਂ, ਚਾਹੇ ਉਹ ਕੋਈ ਜਿਵੇਂ ਯੂ ਐਸ ਤੋਂ ਭਾਜੀ ਹੋਣੀ ਆ, ਖੱਬੇ ਥਿਆੜੇ ਹੋਣੀ, ਇੱਥੋਂ ਕਹਿੰਦੇ ਆਪਣੇ ਟਰੰਟ ਵੈਨਕੂਵਰ ਤੋਂ ਆਪਣੇ ਨੀਟੂ ਕੰਗ ਤੇ ਉਹਦੀ ਸਾਰੀ ਟੀਮ, ਤੇ ਇੱਧਰੋਂ TORONTO ਤੋਂ ਜਿੰਨੇ ਆਪਣੇ ਭਰਾ ਸਾਰੇ ਮੁੰਡੀ ਹੋਣੀ, ਸਾਡੀ ਸਾਰੀ ਟੀਮ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ ਆ ਜੀ ਹਾਂ ਆ ਆ ਗਿਆ ਆਪਣਾ ਗਰੁੱਪ ਸਾਰਾ ਆ ਗਿਆ ਜੀ ਬਾਈ ਹੁਣੀ। ਸਤਿ ਸ਼੍ਰੀ ਅਕਾਲ ਬਾਈ ਜੀ, Welcome ਜੀ ਆਇਆਂ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਆਪਣੇ ਉਹ
ਆ ਜਾਓ ਮੇਰਾ ਭਰਾ, ਆ ਜਾਓ ਜੀ।
ਬਾਈ ਜੀ, welcome, ਜੀ ਆਇਆਂ ਨੂੰ। ਪੁਰਾਣੇ ਵੀ ਹੋ ਤੁਸੀਂ, ਨਵੇਂ ਵੀ ਹੋ। ਜਿੱਥੇ ਪਹਿਲੇ ਸਾਲਾਂ ਦੇ ਵਿੱਚ ਵਧੀਆ ਮੈਚ ਜਿਹੜੇ ਆਪਾਂ ਦੇਖੇ ਆ, ਖੇਡੇ ਆ ਤੁਸੀਂ, ਔਰ ਐਤਕੀ ਖਾਸ ਤੌਰ ਤੇ ਆਪਾਂ ਆਹ ਸਾਲ ਦੇ ਵਿੱਚ ਵੀ ਇਹੋ ਹੀ ਆਸ ਰੱਖਦੇ ਆ ਕਿ ਵਧੀਆ ਮੈਚ ਹੋਊ।
ਜੀ, ਇਨਸ਼ਾਅੱਲਾ ਬਹੁਤ ਵਧੀਆ ਮੈਚ ਹੋਣਗੇ ਜੀ।
ਜੀ।
ਐਤਕੀ ਪਾਕਿਸਤਾਨ ਦੇ ਮੁੰਡੇ ਜ਼ਿਆਦਾ ਖੇਡ ਰਹੇ ਆ ਇਸ ਫੈਡਰੇਸ਼ਨ ਦੇ ਵਿੱਚ। ਇਨਸ਼ਾਅੱਲਾ ਅੱਗੇ ਤੋਂ ਵੀ ਬਹੁਤ ਜ਼ਿਆਦਾ ਖਿਡਾਰੀ ਆਉਣਗੇ ਮੈਚ ਦੇਖਣ।
ਔਰ ਐਤਕੀ ਕੁਝ ਕੁ ਚਿਹਰੇ ਆ ਜਿਹੜੇ ਮੈਂ ਦੇਖ ਰਿਹਾ, ਗੱਲਬਾਤ ਵੀ ਕੀਤੀ ਆ, ਨਵੇਂ ਫਰੈਸ਼ ਚਿਹਰੇ ਆ ਜਿਹੜੇ ਪਿਛਲੇ ਕੁਝ ਕੁ ਸਾਲਾਂ ਤੋਂ ਉਹ ਆਸ ਰੱਖਦੇ ਸੀ ਵੀ ਅਸੀਂ ਕਦੋਂ ਕੈਨੇਡਾ TORONTO ਜਾ ਕੇ ਜਿਹੜਾ ਖੇਡੀਏ, ਤੇ ਐਤਕੀ ਜਿਹੜੀ ਆ ਉਹਨਾਂ ਦੀ ਮੈਂ ਕਹਾਂਗਾ ਸੁਣੀ ਗਈ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸਿਆਣੇ ਚਿੱਟੇ ਮੋਤੀ ਜਾਂ ਚੌਲ ਪੁੰਨ ਕੀਤੇ ਆ, ਉਹਨਾਂ ਦਾ ਜਿਹੜੀ ਐਂਟਰੀ ਲੱਗ ਗਈ ਬਹੁਤ ਵਧੀਆ। ਇਹਦੇ ਵਿੱਚ ਸਾਰੀ ਫੈਡਰੇਸ਼ਨ, ਸਾਰੀਆਂ ਕਲੱਬਾਂ ਜਿਹੜੀਆਂ ਵਧਾਈ ਦੀਆਂ ਪਾਤਰ ਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਤੁਹਾਡੇ ਵਰਗੇ ਭਰਾਵਾਂ ਨੂੰ, ਕੁਝ ਨਵੇਂ ਚਿਹਰਿਆਂ ਨੂੰ ਲੈ ਕੇ ਆਂਦਾ।
ਜੀ ਬਿਲਕੁਲ ਭਾਜੀ, thank you ਕਰਦੇ ਹਾਂ ਕਬੱਡੀ ਫੈਡਰੇਸ਼ਨ ਦਾ, ਅ, ਆਪਣਾ ਭਾਈ ਛੱਪੇ ਦਾ ਔਰ ਭਾਈ ਸੁੱਖੇ ਮਾਨ ਦਾ, ਸਾਰਿਆਂ ਦਾ thank you ਕਰਦੇ ਹਾਂ।
ਜੀ ਜੀ ਜੀ
ਐਤਕੀ ਪਾਕਿਸਤਾਨ ਦਾ ਸਾਰਾ ਯੰਗ ਟੈਲੈਂਟ ਸਾਰਾ ਹੀ ਇੱਥੇ ਖੇਡ ਰਿਹਾ ਵਾ।
ਆ
ਇਨਸ਼ਾਅੱਲਾ ਬਹੁਤ ਤਕੜੇ ਮੁਕਾਬਲੇ ਹੋਣਗੇ ਭਾਜੀ।
Thank you ਮੇਰਾ ਭਰਾ। ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਵਾਸਤੇ, ਪੂਰੀ ਫੈਡਰੇਸ਼ਨ ਵਾਸਤੇ ਬੈਸਟ ਵਿਸ਼ੇਸ, ਔਰ ਅਸੀਂ ਆਪਣੇ ਵੱਲੋਂ ਵੀ ਬਣਦਾ ਜਿਹੜਾ ਯੋਗਦਾਨ, ਔਰ ਮੈਂ ਮੀਡੀਆ ਨੂੰ ਵੀ ਕਹਾਂਗਾ, ਕਈ ਵਾਰੀ ਅਸੀਂ ਕਬੱਡੀ ਜਾਂ ਸ਼ੋਆਂ ਤੇ ਬੜਾ ਕਿੰਤੂ ਪਰੰਤੂ ਕਰਦੇ ਹਾਂ, ਭਾਈ ਇਹੋ ਜਿਹੇ ਜਿਹੜੇ ਪਲੇਅਰ ਆ ਜਿਹੜੇ ਸ਼ੋਅ ਕਰਵਾਉਂਦੇ ਆ, ਔਰ ਖਾਸ ਤੌਰ ਤੇ ਜਿਹੜੇ ਸਪੋਰਟਰ ਆ, ਸੁੱਖੇ ਭਾਈ ਹੁਣਾਂ ਵਰਗੇ ਜਿੰਨੀ ਇਹਨਾਂ ਦੀ ਟੀਮ ਆ, ਵਧਾਈ ਦੇ ਪਾਤਰ ਆ, ਔਰ ਆਪਾਂ ਵੀ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਇਆ ਕਰੀਏ। ਘਰੇ ਦੋ ਮਹਿਮਾਨ ਸੱਦੇ ਹੁੰਦੇ ਆ ਤੇ ਸਾਰੇ ਟੱਬਰ ਨੂੰ ਪਈ ਹੁੰਦੀ ਆ ਵੀ ਕਿਤੇ ਆਹ ਕਮੀ ਨਾ ਰਹਿ ਜਾਵੇ। ਜਦੋਂ ਐਡੇ ਵੱਡੇ ਵੱਡੇ ਸੁੱਖੇ ਇਵੈਂਟ ਕਰਵਾਉਣੇ ਆ, ਜੇ ਕੋਈ ਮਾੜੀ ਮੋਟੀ ਕਮੀ ਰਹਿੰਦੀ ਤੇ ਆਪਾਂ ਆਪਣੇ ਆਪ ਦੇ ਵਿੱਚ ਸੁਧਾਰ ਲਿਆਈਦਾ।
ਜੀ। ਬਿਲਕੁਲ
ਆਪਾਂ ਆਪਣੀ ਲੀਗ ਵੱਡੀ ਕਰੀਦੀ, ਨਾ ਕਿ ਆਪਾਂ ਕਦੀ ਇਹ ਸੋਚਿਆ ਕਿ ਦੂਸਰੇ ਦੀ ਲੀਗ ਘੱਟ ਕਰਨੀ।
ਬਿਲਕੁਲ ਸਹੀ ਗੱਲ ਹੈ ਜੀ। ਆਪਾਂ ਤਾਂ ਕਹਿੰਦੇ ਆਪਣੇ ਮੈਚ ਖੇਡਣ, ਉਦੋਂ ਬਾਅਦ ਜਿੱਥੇ ਮਰਜ਼ੀ ਖੇਡਣ, ਖੁੱਲਾ ਬਾੜਾ ਵਾ।
ਆ
ਅਸੀਂ ਕਹਿੰਦੇ ਵੀ ਇਹ ਜਿਹੜੇ ਜਿਹੜੇ ਕਬੱਡੀ ਦੇ ਪਲੇਅਰ ਹੋਏ ਜਾਂ ਬੇਸਿਕਲੀ ਪਲੇਅਰ ਹੋਏ ਦੁਨੀਆ ਦੇ ਕਿਸੇ ਗੇਮ ਦੇ, ਤੇ ਜਿਹੜੇ ਕਲਾਕਾਰ ਹੋਏ, ਇਹ ਸਭ ਦੇ ਸਾਂਝੇ ਹੁੰਦੇ ਆ।
ਹਾਂ ਆ ਆ ਸਹੀ ਗੱਲ
ਹੁਣ ਆਪਾਂ ਮੈਂ ਕਹਿ ਆਪਾਂ ਕਹਿ ਦਈਏ ਵੀ ਇੱਥੇ ਸਾਡੇ ਨਾਲ ਹੀ ਸਾਡੇ ਬੈਨਰ ਥੱਲੇ ਖੇਡਣ, ਇਹਨਾਂ ਲਈ ਖੁੱਲਾ ਅਸਮਾਨ ਆ।
ਆ
ਪਲੇਅਰ ਤੇ ਇਹ ਤਾਂ ਕਬੂਤਰ ਆਪਣੇ ਜਿੱਥੇ ਮਰਜ਼ੀ ਉੱਡਣ, ਖੁੱਲਾ ਅਸਮਾਨ ਹਾਂ ਜੀ।
ਸਹੀ ਗੱਲ ਆ ਆ ਸਹੀ ਗੱਲ ਸਹੀ। ਪਰ ਫਿਰ ਵੀ ਤੁਹਾਡਾ ਪਿਆਰ ਬਹੁਤ ਆ ਬਾਈ।
ਬਿਲਕੁਲ
ਕਬੂਤਰ ਜਿੱਥੇ ਮਰਜ਼ੀ ਜਾਣ, ਪਰ ਜਿੱਥੇ ਚੋਗਾ ਵਧੀਆ ਹੈ ਨਾ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇੱਥੇ ਸਾਡਾ ਟਿਕਾਣਾ ਵਧੀਆ ਬਾਬਾ। ਘੁੰਮ ਕੇ ਸੁੱਖੇ ਤੁਹਾਡੇ ਕੋਲ, ਚਾਹੇ ਛੱਬੇ ਬਾਈ, ਦੇਵ ਬਾਈ, ਜਿੰਨੇ ਵੀ ਤੁਸੀਂ ਸਾਰੇ ਮਿੱਤਰ ਹੋ, ਔਰ ਇਸੇ ਤਰ੍ਹਾਂ ਤੁਹਾਡਾ ਪਿਆਰ ਬਣਿਆ ਰਹੇ, ਇਹ ਅਸੀਂ ਵੀ ਦਿਲੋਂ ਅਰਦਾਸ ਕਰਦੇ ਹਾਂ।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
Thank you, thank ਜੀ।
ਆਪਾਂ ਚਾਹੁੰਦੇ ਹਾਂ ਵੀ ਪ੍ਰਮਾਤਮਾ ਅੱਗੇ ਇੱਥੋਂ ਖੜ ਕੇ, ਹਾਂਜੀ ਹਾਂਜੀ, ਅਸੀਂ ਇੱਥੇ ਖੜ ਕੇ ਇਹਨਾਂ ਭਰਾਵਾਂ ਦਾ ਠੋਕ ਕੇ ਅਸੀਂ ਸਵਾਗਤ ਕਰਦੇ ਹਾਂ TORONTO ਦੀ ਧਰਤੀ ਤੇ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਐਵੇਂ ਹੀ ਹੱਸਦੇ ਖੇਡਦੇ ਹੀ ਹੋਰ ਦੇਸ਼ਾਂ ਨੂੰ ਤੇ ਆਪਦੇ ਘਰ ਜਾਣ, ਕਿਸੇ ਦੇ ਸੱਟ ਫੇਟ ਨਾ ਲੱਗੇ।
ਇਹ ਇੱਕ ਵਧੀਆ ਮੈਸੇਜ ਆਉਂਦਾ ਬਾਈ। ਹਾਂ ਹਾਂਜੀ ਬਾਈ ਜੀ। ਆ ਹਾਂ
ਮੇਰੀ ਦਿਲੋਂ ਅਰਦਾਸ ਹੈ ਜੀ ਸਾਰਿਆਂ ਲਈ।
ਸਹੀ ਗੱਲ, ਸਹੀ ਗੱਲ ਆ। ਹਾਂਜੀ ਬਾਈ ਜੀ।
Thank you Bhai.
Thank you.
ਬਾਕੀ ਰਹਿੰਦੇ ਪਲੇਅਰ ਜਿਹੜੇ ਫੈਡਰੇਸ਼ਨ ਦੇ ਆ, ਕੱਲ ਜਾਂ ਪਰਸੋਂ ਤੱਕ ਜਿਹੜੇ ਫੈਡਰੇਸ਼ਨ ਨੇ ਰਿਸੀਵ ਕਰ ਲੈਣੇ ਆ।
ਹਾਂ
ਕੁਝ ਕੁ ਪਾਕਿਸਤਾਨ ਦੇ ਪਲੇਅਰ ਜਿਹੜੇ ਸਾਡੇ ਨਾਮੀ ਪਲੇਅਰ ਨੇ, ਜਿੱਦਾਂ ਤੁਸੀਂ ਦੱਸਿਆ ਸ਼ੱਬਾ ਭਾਈ ਦੇ ਪਲੇਅਰ ਨੇ, ਜਿੱਦਾਂ ਤੁਸੀਂ ਜਾਫਰ ਅਲੀ ਕੰਬੋ ਮੁੰਡਾ ਬਹੁਤ ਜਿਹਨੇ ਸਾਰੇ ਡੱਕਤੇ ਹਨਾ, ਸੋ ਉਹ ਉਹਨਾਂ ਦਾ ਵੱਡਾ ਬ੍ਰਦਰ ਅੱਜ ਸਾਡੇ ਕੋਲੇ ਸੁੱਖੇ ਬਾਈ ਉਹਨਾਂ ਕੋਲੇ ਪਹੁੰਚ ਗਏ ਨੇ।
ਆ ਆ ਜਾ ਆ ਜੀ।
ਸੋ ਦੂਸਰੇ ਜਿਹੜੇ ਰਹਿੰਦੇ ਪਲੇਅਰ ਆ, ਉਹ ਕੱਲ ਪਰਸੋਂ ਤੱਕ ਸਾਡੇ ਕੋਲੇ ਪਹੁੰਚ ਜਾਣੇ ਆ।
ਹੂੰ
ਸੋ ਪਹਿਲੇ ਮੈਚ ਦੇ ਵਿੱਚ ਬਿਲਕੁਲ ਐਂਟਰੀ ਫ੍ਰੀ ਆ। ਸਾਰੇ ਦਰਸ਼ਕਾਂ ਨੂੰ, ਪਾਕਿਸਤਾਨੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਵੀ ਜ਼ਰੂਰ ਪਹੁੰਚੋ ਜੀ।
ਜੀ
ਸੋ ਬਾਰਾਂ ਜੁਲਾਈ ਸੈਟਰਡੇ ਵਾਲੇ ਦਿਨ ਬਹੁਤ ਤਕੜਾ ਕਬੱਡੀ ਕੱਪ ਹੋਣਾ।
ਹੂੰ ਔਰ ਖਾਸ ਤੌਰ ਤੇ ਸੈਟਰਡੇ ਵਾਲੇ ਦਿਨ ਜਦੋਂ ਆਪਾਂ ਮੈਚ ਦੇਖਣੇ, ਸੰਡੇ ਆਪਣੇ ਕੋਲ ਫ੍ਰੀ ਆ, ਬੰਦਾ ਰਾਹ ਮੈਚ ਇੰਜੋਏ ਕਰਦਾ, ਸ਼ਾਮਾਂ ਨੂੰ ਪਾਰਟੀਆਂ ਵੀ ਚੱਲਣੀਆਂ ਵੀ ਕਿਹੜੀ ਜਿਹੜੀ ਟੀਮ ਨੇ ਕੱਪ ਜਿਹੜਾ ਉਹ ਚੱਕ ਲਿਆ।
ਹਾਂਜੀ ਹਾਂਜੀ।
ਵੈਸੇ ਸਾਰੇ ਵਧਾਈ ਦੇ ਪਾਤਰ ਆ, ਕਿਉਂਕਿ ਜਿਹੜਾ ਪਲੇਅਰ ਕੱਪੜੇ ਲਾਹ ਕੇ ਗਰਾਊਂਡ ਦੇ ਵਿੱਚ ਆ ਗਿਆ ਹੈ ਨਾ, ਕਈ ਵਾਰੀ ਬਾਹਰੋਂ ਤੁਹਾਡੇ ਮੇਰੇ ਵਰਗਿਆਂ ਦਾ ਜ਼ੋਰ ਸੁੱਖੇ ਬਹੁਤ ਲੱਗਦਾ, ਪਰ ਜਦੋਂ ਅੰਦਰ ਜੋ ਬਣਦੀ ਆ ਉਹ ਅੰਦਰ ਪਲੇਅਰਾਂ ਨੂੰ ਪਤਾ ਹੁੰਦਾ ਕਿ ਨਹੀਂ।
ਬਿਲਕੁਲ, ਹਾਂਜੀ, ਬਿਲਕੁਲ ਸਹੀ ਗੱਲ। ਸੋ ਬਾਹਰੋਂ ਤਾਂ ਆਪਾਂ ਸਾਰੇ ਵੈਸੇ ਵੀ ਕਿਤੇ ਹੱਸਦੇ ਖੇਡਦੇ ਕਿਤੇ ਹੋਰ, ਗਰਾਊਂਡ ਦੇ ਵਿੱਚ ਪੂਰੀ ਜਿੱਦ ਹੁੰਦੀ ਆ ਆਪਣੀ ਟੀਮ ਲਈ।
ਹਾਂ ਹਾਂ ਹਾਂ, ਔਰ ਚਾਹੀਦੀ ਵੀ ਆ ਦਿਲੋਂ।
ਬਿਲਕੁਲ,
ਹਾਂ, ਔਰ ਇੱਕ ਵਾਰੀ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, welcome Toronto ਦੇ ਵਿੱਚ ਜੀ ਆਇਆਂ ਕਹਿੰਦੇ। Thank you, thank you.
ਹਾਂਜੀ, thank you.
ਦੋਸਤੋ, ਇੱਕ ਵਾਰੀ ਫਿਰ welcome ਜੀ ਆਇਆਂ ਨੂੰ ਤੁਹਾਡਾ ਤੁਹਾਡੇ ਆਪਣੇ ਇਸ ਚੈਨਲ R P D ਚੌਵੀ ਤੇ ਨਾਲ ਹੀ ਸਾਡਾ ਸੈਕੰਡ ਚੈਨਲ ਆ ਉਡੀਕ ਚੌਵੀ, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰਨਾ। ਜਿਸ ਤਰ੍ਹਾਂ ਹੁਣ Toronto ਏਅਰਪੋਰਟ ਟਰਮੀਨਲ ਤਿੰਨ ਤੇ ਆ, ਸਾਰੇ ਪਲੇਅਰ ਭਰਾ ਪਹੁੰਚ ਗਏ ਜਿੱਥੇ ਪਾਕਿਸਤਾਨ ਤੋਂ, ਔਰ ਇੱਥੋਂ ਸਾਰੇ ਜਿੰਨੇ ਵੀ ਪ੍ਰਮੋਟਰ ਆ, ਬਿਜ਼ਨਸਮੈਨ ਪਹੁੰਚੇ ਆ ਔਰ ਗੱਡੀਆਂ ਦੇ ਵਿੱਚ ਬਹਿ ਰਿਹਾ ਪਲੇਅਰ, ਤੇ ਇਹਨਾਂ ਨੂੰ ਜਿਹੜਾ ਜੀ ਜਿੱਥੇ ਕਿੱਥੇ ਇਹਨਾਂ ਦੀ ਜਗ੍ਹਾ ਹੋਟਲ ਵਗੈਰਾ ਘਰ ਆ, ਉੱਥੇ ਅਸੀਂ ਪਹੁੰਚਣਾ। ਤੇ ਬਾਰਾਂ ਜੁਲਾਈ ਨੂੰ ਇੱਕ ਵਾਰੀ ਫਿਰ ਮੈਂ ਤੁਹਾਨੂੰ ਆਪਣੇ ਵੱਲੋਂ ਗੁਜ਼ਾਰਿਸ਼ ਕਰਦਾ ਕਿ ਕਬੱਡੀ ਨੂੰ ਆਪਾਂ ਦਿਲੋਂ ਪ੍ਰਮੋਟ ਕਰੀਏ। ਜੇ ਆਪਾਂ ਚੰਗਿਆਂ ਦੀ ਸਪੋਰਟ ਕਰਾਂਗੇ ਤੇ ਚੰਗੀਆਂ ਚੀਜ਼ਾਂ ਤਾਂ ਹੀ ਅੱਗੇ ਆਉਣਗੀਆਂ। ਔਰ ਇਹ ਜਿਹੜਾ ਟੂਰਨਾਮੈਂਟ ਬਾਰਾਂ ਜੁਲਾਈ ਨੂੰ ਟੂਰਨਾਮੈਂਟ ਹੋ ਰਿਹਾ ਪਾਵਰ ਏਟ ਦੀਆਂ ਖੁੱਲੀਆਂ ਗਰਾਊਂਡਾਂ ਦੇ ਵਿੱਚ, ਔਰ ਇਹਦੀ ਕੋਈ ਵੀ ਐਂਟਰੀ ਫੀਸ ਨਹੀਂ, ਸਵੇਰੇ ਸਮੇਂ ਸਿਰ ਸਟਾਰਟ ਹੋ ਜਾਣਾ। ਔਰ ਕੈਨ ਸਿੱਖ ਦੀ ਗੱਲ ਕਰਾਂ, ਇਕਤਾਲੀਵਾਂ ਕਬੱਡੀ ਕੱਪ ਜਿਹੜਾ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ, ਔਰ ਤੁਸੀਂ ਇਸੇ ਹੀ ਤਰ੍ਹਾਂ ਸਾਡੇ ਨਾਲ ਬਣੇ ਰਹਿਣਾ। ਡੇਲੀ ਦੇ ਦੋ ਪ੍ਰੋਗਰਾਮ ਤੁਸੀਂ ਸਾਡੇ ਸੁਣਦੇ ਤੇ ਦੇਖਦੇ ਹੋ। ਇੱਕ ਪਿਛਲਾ ਅਠਾਰਾਂ ਸਾਲ ਦਾ ਸਮਾਂ ਹੋ ਗਿਆ ਮੈਨੂੰ ਸੱਤ ਸੌ ਸੱਤਰ A M ਤੇ ਕਰਦਿਆਂ ਨੂੰ ਰੌਣਕ ਪੰਜਾਬ ਦੀ, ਤੇ ਸੈਕੰਡ ਆਪਣਾ ਪ੍ਰੋਗਰਾਮ ਜਿਹੜਾ ਉਡੀਕ ਸ਼ਾਮ ਨੂੰ ਪੰਜ ਤੋਂ ਛੇ ਕਰੀਦਾ। ਗੱਲ ਕੀ, ਸੱਤੇ ਦਿਨ ਜਿਹੜਾ ਤੁਸੀਂ ਦੋ ਰੇਡੀਓ ਪ੍ਰੋਗਰਾਮ, ਚੌਵੀ ਘੰਟੇ ਟੈਲੀਵਿਜ਼ਨ, TORONTO ਦੇ ਵਿੱਚ ਤੁਸੀਂ ਬਰੈਂਪਟਨ ਆਫਿਸ ਦੇ ਵਿੱਚ ਵੀ ਸਾਡੇ ਸਟੂਡੀਓ ਵਿਜ਼ਿਟ ਕਰ ਸਕਦੇ ਹੋ। ਔਰ ਇਸੇ ਹੀ ਤਰ੍ਹਾਂ ਤੁਸੀਂ ਜਿਹੜਾ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਵੀ ਆਪਣਾ ਆਫਿਸ ਆ। ਕਬੱਡੀ ਨਾਲ ਇੰਨਾ ਦਿਲੋਂ ਪਿਆਰ ਆ, ਸੱਟ ਲੱਗਣ ਦੇ ਬਾਵਜੂਦ ਵੀ ਆਪਾਂ ਏਅਰਪੋਰਟ ਤੇ ਪਹੁੰਚੇ ਆ। ਜਿਵੇਂ ਗੱਲ ਹੁੰਦੀ ਆ ਸਿਆਣਿਆਂ ਦੀ ਜਾਂ ਆਮ ਕਹਾਵਤਾਂ ਸੁਣਦੇ ਆ, ਸੱਦੀ ਹੋਈ ਮਿੱਤਰਾਂ ਦੀ ਪੈਰੀਂ ਜੁੱਤੀ ਨਾ ਪਾਵਾਂ। ਜਦੋਂ ਭਰਾ ਪਿਆਰ ਇੰਨਾ ਕਰਦੇ ਸਾਰੇ ਤੇ ਫਿਰ ਉੱਥੇ ਇਹ ਸੱਟਾਂ ਨਾਰਮਲ ਆ। ਚਲੋ ਜੀ, ਐਸੇ ਹੀ ਤਰ੍ਹਾਂ ਪ੍ਰੋਗਰਾਮ ਦੇ ਨਾਲ ਬਣੇ ਰਹਿਣਾ, ਮਿਲਦੇ ਫਿਰ ਦੁਬਾਰਾ ਜੀ। ਗੋਰੇ ਬਾਈ, ਤੇਰਾ ਵੀ R P D ਚੌਵੀ ਤੇ welcome, ਜੀ ਆਇਆਂ ਨੂੰ। ਜਿਸ ਤਰ੍ਹਾਂ ਬਾਈ ਸੁੱਖੇ ਹੋਣਾ ਨਾ ਅੱਗੇ ਮੈਂ ਗੱਲ ਕਰਦਾ ਸਾਰੇ ਭਰਾਵਾਂ ਨਾਲ, ਬਾਈ ਤੁਸੀਂ ਫੈਡਰੇਸ਼ਨ ਸਾਰੀਆਂ ਕਲੱਬਾਂ, ਛੱਬੇ ਬਾਈ ਦੀ ਗੱਲ ਕਰਾਂ, ਵਧਾਈ ਦੇ ਪਾਤਰ ਹੋ। ਜਹਾਜ਼ ਦਾ ਜਹਾਜ਼ ਭਰ ਕੇ ਲੈਣ ਦਾ ਐਕਟਿਵ ਕਿ ਨਹੀਂ?
ਹਾਂਜੀ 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 thank you ਭਾਈ।
ਹਾਂ, ਇਹ ਜਿੰਨੇ ਵੀ ਦਰਸ਼ਕ ਸਰੋਤੇ, ਹਾਂ
ਤੇ ਹਾਂ, ਅਜੇ ਤੇ ਅੱਜ ਸ਼ਾਮ ਨੂੰ ਵੀ ਸ਼ਾਮ ਨੂੰ ਵੀ ਹੋਰ ਆਪਣੇ ਇੰਡੀਆ ਤੋਂ ਆਏ ਨੇ, ਕੱਲ੍ਹ ਨੂੰ ਵੀ, ਦੋਨੇ ਤਿੰਨੇ ਦਿਨ, ਸਾਰੇ ਦਿਨ ਪਲੇਅਰ ਆਉਂਦੇ ਹੀ ਰਹਿਣੇ ਹੁਣ।
ਠੀਕ ਹੈ, ਠੀਕ ਹੈ। ਤੇ ਖਾਸ ਤੌਰ ਤੇ ਐਤਕੀ ਮੈਂ ਦੇਖ ਰਿਹਾ ਬਹੁਤ ਸਾਰੇ ਚਿਹਰੇ ਆ ਜਿਨ੍ਹਾਂ ਨਾਲ ਮੈਂ ਗੱਲ ਕੀਤੀ, ਕਹਿੰਦੇ ਬਈ ਸੋਢੀ ਬਾਈ ਸਾਡੀ ਪਹਿਲੀ ਵਾਰੀ ਐਂਟਰੀ ਲੱਗੀ ਆ ਫੈਡਰੇਸ਼ਨ, ਸਾਰੀਆਂ ਕਲੱਬਾਂ ਵਧਾਈ ਦੀਆਂ ਪਾਤਰ ਆ, ਜਿਹੜੀ ਸਾਡੀ ਕਹਿੰਦੇ ਮੈਂ ਕਹਾਂਗਾ ਸੁਣੀ ਗਈ ਵੀ ਅਸੀਂ ਵੀ ਆ ਗਏ ਇੱਥੇ।
ਹਾਂਜੀ ਹਾਂਜੀ ਹਾਂਜੀ, thank you ਭਾਈ ਤੁਹਾਡਾ ਬਹੁਤ ਬਹੁਤ ਜ਼ਿਆਦਾ। ਹਰੇਕ ਵਾਰੀ, ਪਿਛਲੇ ਸਾਲ ਵੀ ਤੁਸੀਂ ਹਰੇਕ ਵਾਰੀ ਸਾਡੀ ਚੜ੍ਹ ਚੜ੍ਹ ਕੇ ਹੈਲਪ ਕਰਦੇ ਹੋ, ਤੁਹਾਡਾ ਬਹੁਤ thank you by.
Thank you, thank you ਗੋਰੇ ਬਾਈ, thank you ਜੀ। ਦਰਸ਼ਕੋ ਸਰੋਤਿਓ, ਇਸੇ ਹੀ ਤਰ੍ਹਾਂ ਪ੍ਰੋਗਰਾਮ ਦੇ ਨਾਲ ਬਣੇ ਰਹਿਣਾ ਤੇ ਕਰਦੇ ਫਿਰ ਦੁਬਾਰਾ ਗੱਲਬਾਤ। ਕੋਈ ਵੀ ਸਾਨਾ ਗੱਲਬਾਤ ਮੇਰੇ ਨਾਲ ਕਰਨੀ ਹੁੰਦੀ, ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚੁਤਾਲੀ ਚੁਤਾਲੀ ਆਪਣਾ ਨੰਬਰ ਆ। ਐਸੇ ਹੀ ਤਰ੍ਹਾਂ ਪ੍ਰੋਗਰਾਮਾਂ ਦੇ ਨਾਲ ਬਣੇ ਰਹਿਣਾ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।